ਅੱਗੇ ਪੂਰਨ ਤੌਰ ਤੇ ਹਾਈਵੇ ਜਿਹੜਾ ਹੈਗਾ ਬੰਦ ਆ ਤੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਸਾਡੇ ਜਗ੍ਹਾ ਜਗ੍ਹਾ ਤੇ ਨਾਕੇ ਲਾਏ ਹੋਏ ਆ ਤਾਂ ਕਿ ਕਿਸੇ ਨੂੰ ਕੋਈ ਵੀ ਦਿੱਕਤ ਨਾ ਆਵੇ। ਤੇ ਕੋਈ ਵੀ ਮਾੜਾ ਅਨਸਰ ਕੋਈ ਸ਼ਰਾਰਤ ਨਾ ਕਰੇ, ਉਹਦੇ ਵਾਸਤੇ ਅਸੀਂ ਮੁਸਤੈਦ ਹਾਂ। ਸਾਡੇ ਮੁਲਾਜ਼ਮ ਬਾਰਾਂ ਬਾਰਾਂ ਘੰਟੇ ਸਾਰੇ ਮੁਲਾਜ਼ਮ ਡਿਊਟੀ ਕਰ ਰਹੇ ਆ, ਸਾਰੇ ਜ਼ਿਲ੍ਹੇ ਦੀ ਪੁਲਿਸ। ਰਸਤਾ ਬੰਦ ਹੋਣ ਕਰਕੇ ਪਿੰਡਾਂ 'ਚੋਂ ਵੀ ਰਸਤਿਆਂ ਲਈ ਪੁਲਿਸ ਗਾਈਡ ਕਰ ਰਹੀ ਲੋਕਾਂ ਨੂੰ। ਕਿਸੇ ਬੰਦੇ ਨੂੰ ਇਲਾਕੇ ਦੀ ਜਾਣਕਾਰੀ ਨਹੀਂ ਹੈਗੀ, ਦੂਰੋਂ ਆ ਰਿਹਾ, ਉਹਨੂੰ ਰਸਤੇ ਦੀ ਨੌਲੇਜ ਨਹੀਂ ਹੈ, ਉਹਨਾਂ ਨੂੰ ਗਾਈਡ ਕਰਨ ਵਾਸਤੇ ਤੇ ਉਹਨਾਂ ਦੀ ਫੈਸਿਲਿਟੀ ਵਾਸਤੇ ਅਸੀਂ ਮੁਲਾਜ਼ਮ ਜਗ੍ਹਾ ਜਗ੍ਹਾ ਤੇ ਲਾ ਰੱਖੇ ਨੇ ਤਾਂ ਕਿ ਲੋਕਾਂ ਨੂੰ ਗਾਈਡ ਕਰ ਸਕਣ। ਕੋਈ ਵੀ ਸ਼ਰਾਰਤੀ ਅਨਸਰ ਨੂੰ ਘਟਨਾ ਰੋਕਣ ਲਈ ਕੋਈ ਵੀ ਸ਼ਰਾਰਤ ਕਰ ਸਕਦਾ ਤੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਵੀ ਅਸੀਂ ਇਹ ਪੁਲਿਸ ਫੋਰਸ ਲਾਈ ਹੋਈ ਹੈ।
ਤੇ ਲਗਾਤਾਰ ਕਿਸਾਨਾਂ ਦਾ ਪ੍ਰਦਰਸ਼ਨ ਚੱਲ ਰਿਹਾ ਬਾਰਡਰਾਂ ਦੇ ਉੱਤੇ, ਗੱਲ ਕਰੀ ਜਾਵੇ ਖਨੌਰੀ ਬਾਰਡਰ ਜਾਂ ਫਿਰ ਗੱਲ ਕੀਤੀ ਜਾਵੇ ਸ਼ੰਭੂ ਬਾਰਡਰ, ਤਾਂ ਉੱਥੇ ਹੀ ਪੰਜਾਬ ਤੋਂ ਜਿੱਥੋਂ ਤਾਇਨਾਤ ਹੈ ਪੰਜਾਬ ਪੁਲਿਸ ਦਾ ਇੱਕ ਤਸਵੀਰ ਦਿਖਾ ਦੇਣਾ ਤੁਹਾਨੂੰ। ਕੁਝ ਕੁ ਕਿਲੋਮੀਟਰ ਦੇ ਦਾਇਰੇ ਤੇ ਜਿਹੜਾ ਇੱਥੋਂ ਦੀ ਅਸੀਂ ਕਹਿ ਦਈਏ ਖਨੌਰੀ ਬਾਰਡਰ ਪਹੁੰਚ ਜਾਂਦਾ। ਤਾਂ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਪੰਜਾਬ ਪੁਲਿਸ ਦੀ ਗੱਲ ਕਰੀਏ, ਲੋਕ ਹਿੱਤ ਦੇ ਲਈ ਪੂਰਨ ਤੌਰ ਤੇ ਮੁਸਤੈਦ ਹੈ। ਕਿਸ ਤਰੀਕੇ ਦੇਖਦੇ ਹੋ ਡਿਪਟੀ ਸਾਹਿਬ, ਕਿਸਾਨ ਨਹੀਂ ਪ੍ਰਦਰਸ਼ਨ ਚੱਲ ਰਿਹਾ ਤੇ ਪੁਲਿਸ ਵੀ ਮੁਸਤੈਦ ਹੈ?
ਦੇਖੋ, ਪ੍ਰਦਰਸ਼ਨ ਕਰਨਾ ਹਰ ਕਿਸੇ ਦਾ ਰਾਈਟ ਆ। ਅਸੀਂ ਵੀ ਚਾਹੁੰਦੇ ਹਾਂ ਵੀ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ, ਉਹਦਾ ਮਸਲਾ ਹੱਲ ਹੋਵੇ, ਪਰ ਅਸੀਂ ਮਾਨਯੋਗ ਡੀ ਜੀ ਪੀ ਸਾਹਿਬ ਤੇ ਐਸ ਐਸ ਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਅੱਗੇ ਪੂਰਨ ਤੌਰ ਤੇ ਹਾਈਵੇ ਜਿਹੜਾ ਹੈਗਾ ਬੰਦ ਆ ਤੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਸਾਡੇ ਜਗ੍ਹਾ ਜਗ੍ਹਾ ਤੇ ਨਾਕੇ ਲਾਏ ਹੋਏ ਆ ਤਾਂ ਕਿ ਕਿਸੇ ਨੂੰ ਕੋਈ ਵੀ ਦਿੱਕਤ ਨਾ ਆਵੇ ਤੇ ਕੋਈ ਵੀ ਮਾੜਾ ਅਨਸਰ ਕੋਈ ਸ਼ਰਾਰਤ ਨਾ ਕਰੇ, ਉਹਦੇ ਵਾਸਤੇ ਅਸੀਂ ਮੁਸਤੈਦ ਹਾਂ। ਤੇ ਸਾਡੀ ਪੁਲਿਸ ਫੋਰਸ ਪ੍ਰੋਪਰ ਜਗ੍ਹਾ ਜਗ੍ਹਾ ਤੇ ਲੱਗੀ ਹੋਈ ਆ ਤਾਂ ਕਿ ਲੋਕਾਂ ਨੂੰ ਰਸਤੇ 'ਚ ਵੀ ਜਾਣ ਆਉਣ 'ਚ ਕੋਈ ਦਿੱਕਤ ਪੇਸ਼ ਨਾ ਆਵੇ। ਜਿਹੜਾ ਰਸਤਾ ਬੰਦ ਹੋਣ ਕਰਕੇ ਪਿੰਡਾਂ 'ਚੋਂ ਵੀ ਰਸਤਿਆਂ ਲਈ ਪੁਲਿਸ ਗਾਈਡ ਕਰ ਰਹੀ ਲੋਕਾਂ ਨੂੰ।
ਸਹੀ ਹੈ। ਤਾਂ ਅਸੀਂ ਵੀ ਕਈ ਜਗ੍ਹਾ ਦੇਖਿਆ ਵੀ ਜਿਹੜੇ ਬਾਰਡਰ ਤੱਕ, ਕਿਉਂਕਿ ਬਾਰਡਰ ਬੰਦ ਕਰ ਰੱਖਿਆ, ਨੇੜੇ ਤੇੜੇ ਦੇ ਇਲਾਕੇ ਲਈ ਪੁਲਿਸ ਵੀ ਲੋਕਾਂ ਦੀ ਪੂਰੀ ਸਹਾਇਤਾ ਕਰ ਰਹੀ ਵੀ ਇਹਨਾਂ ਰਸਤਿਆਂ ਰਾਹੀਂ ਰੋਡ ਮੈਪ।
ਹਾਂਜੀ ਹਾਂਜੀ ਉਹ ਅਸੀਂ ਆਪਣੇ ਬੰਦੇ ਲਾ ਰੱਖੇ ਆ ਤਾਂ ਕਿ ਹੁਣ ਜਿਹੜਾ ਕਈ ਕਿਸੇ ਬੰਦੇ ਨੂੰ ਇਲਾਕੇ ਦੀ ਜਾਣਕਾਰੀ ਨਹੀਂ ਹੈਗੀ, ਦੂਰੋਂ ਆ ਰਿਹਾ, ਉਹਨੂੰ ਰਸਤੇ ਦੀ ਨੌਲੇਜ ਨਹੀਂ ਹੈ, ਉਹਨਾਂ ਨੂੰ ਗਾਈਡ ਕਰਨ ਵਾਸਤੇ ਤੇ ਉਹਨਾਂ ਦੀ ਫੈਸਿਲਿਟੀ ਵਾਸਤੇ ਅਸੀਂ ਮੁਲਾਜ਼ਮ ਜਗ੍ਹਾ ਜਗ੍ਹਾ ਤੇ ਲਾ ਰੱਖੇ ਨੇ ਤਾਂ ਕਿ ਲੋਕਾਂ ਨੂੰ ਗਾਈਡ ਕਰ ਸਕਣ।
ਸਹੀ ਹੈ। ਕਹਿੰਦੇ ਸ਼ਰਾਰਤੀ ਅਨਸਰ ਕੋਈ ਵੀ ਅਣਸੁਖਾਵੀਂ ਘਟਨਾ ਨਾ ਕਰ ਪਾਵੇ।
ਬਿਲਕੁਲ ਬਿਲਕੁਲ ਜੀ, ਕੋਈ ਵੀ ਸ਼ਰਾਰਤੀ ਅਨਸਰ ਨੂੰ ਘਟਨਾ ਰੋਕਣ ਲਈ ਕੋਈ ਵੀ ਸ਼ਰਾਰਤ ਕਰ ਸਕਦਾ ਤੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਵੀ ਅਸੀਂ ਇਹ ਪੁਲਿਸ ਫੋਰਸ ਲਾਈ ਹੋਈ ਹੈ।
ਸਹੀ ਹੈ ਡਿਪਟੀ ਸਾਹਿਬ, ਤਾਂ ਅਸੀਂ ਕਹਿ ਦਈਏ ਕਿਉਂਕਿ ਪੁਲਿਸ ਪ੍ਰਸ਼ਾਸਨ ਲਗਾਤਾਰ ਦੇਰ ਰਾਤ ਤੱਕ ਆਪਣੀ ਡਿਊਟੀ ਦਿੰਦਾ ਲੋਕ ਹਿੱਤ ਦੇ ਲਈ, ਤਾਂ ਹੁਣ ਵੀ ਕਿਉਂਕਿ ਇਹ ਗੱਲ ਕਰੀਏ ਬਹੁਤ ਲੋਕਾਂ ਨੇ ਦਿੱਲੀ ਤੱਕ ਜਾਣਾ ਹੁੰਦਾ, ਤਾਂ ਉਹਨਾਂ ਦੀ ਸੁਰੱਖਿਆ ਲਈ ਵੀ ਚੌਵੀ ਘੰਟੇ ਮੁਸਤੈਦ ਹੈ।
ਪੁਲਿਸ ਸਾਡੀ ਚੌਵੀ ਘੰਟੇ ਅਸੀਂ ਸ਼ਿਫਟਾਂ ਵਿੱਚ ਡਿਊਟੀ ਲਾਈ ਹੋਈ ਹੈ। ਸਾਡੇ ਮੁਲਾਜ਼ਮ ਚੌਵੀ ਘੰਟੇ ਮਤਲਬ ਬਾਰਾਂ ਬਾਰਾਂ ਘੰਟੇ ਸਾਰੇ ਮੁਲਾਜ਼ਮ ਡਿਊਟੀ ਕਰ ਰਹੇ ਆ, ਸਾਰੇ ਜ਼ਿਲ੍ਹੇ ਦੀ ਪੁਲਿਸ, ਸਾਰੇ ਸਾਡੇ ਕੋਲੇ ਪੁਲਿਸ ਫੋਰਸ ਬਾਹਰੋਂ ਵੀ ਆਈ ਹੋਈ ਆ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਤਾਂ ਤਸਵੀਰਾਂ ਵੀ ਦਿਖਾ ਦਿੰਦਾ ਤੁਹਾਨੂੰ ਮੁੜ ਤੋਂ, ਕਿਉਂਕਿ ਜਿੱਥੇ ਬਾਰਡਰ ਬੰਦ ਕੀਤਾ ਗਿਆ ਤਾਂ ਉੱਥੇ ਹੀ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਲੋਕ ਦਿੱਲੀ, ਕਿਉਂਕਿ ਜਿਹੜੇ ਲੋਕਾਂ ਨੇ ਦਿੱਲੀ ਜਾਣਾ ਇਸ ਰੋਡ ਦੇ ਉੱਪਰ ਦੀ ਤਾਂ ਉਹ ਇਸ ਸੜਕ ਤੋਂ ਜਾਊਗਾ, ਤਾਂ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਮੁਸ਼ਕਲ ਨਾ ਆ ਪਾਵੇ ਤਾਂ ਪੁਲਿਸ ਪ੍ਰਸ਼ਾਸਨ ਰੋਡ ਮੈਪ ਦੇ ਮੁਤਾਬਿਕ ਥਾਂ ਥਾਂ ਜਿਹੜੀ ਆਪਣੀ ਡਿਊਟੀ ਨਿਭਾ ਰਿਹਾ ਤਾਂ ਜੋ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਨਾ ਆ ਸਕੇ। ਤੇ ਦੂਜੇ ਪਾਸੇ ਗੱਲ ਕਰੀਏ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਵੀ ਪੁਲਿਸ ਪ੍ਰਸ਼ਾਸਨ ਪੂਰਨ ਤੌਰ ਤੇ ਮੁਸਤੈਦ ਹੈ। ਖਨੌਰੀ ਤੋਂ ਦਾ punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।